ਆਪਾਂ ਇੱਕ ਅ, ਬੜੀ ਦਿਲਚਸਪ ਕਹਾਣੀ ਦੀ ਗੱਲ ਕਰਨੀ ਹੈ। ਸਾਨੂੰ ਸਰੋਤਾਂ ਚੋਂ ਮਿਲੀ ਹੈ, ਇੱਕ ਸੱਚੀ ਘਟਨਾ ਤੇ ਆਧਾਰਿਤ, ਤੇ ਇਹ ਸਾਨੂੰ ਨਾ ਮਤਲਬ ਉਮੀਦ ਬਾਰੇ, ਹਿੰਮਤ ਬਾਰੇ ਬਹੁਤ ਕੁਝ ਸਿਖਾਉਂਦੀ ਹੈ। ਮੇਨ ਗੱਲ ਇਹੀ ਹੈ ਕਿ ਜ਼ਿੰਦਗੀ 'ਚ ਭਾਵੇਂ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਆਪਣੇ ਕੰਟਰੋਲ 'ਚ ਨਾ ਵੀ ਹੋਣ, ਪਰ ਆਪਾਂ ਉਹਨਾਂ ਦਾ ਸਾਹਮਣਾ ਕਿਵੇਂ ਕਰਦੇ ਹਾਂ, ਉਹ ਤਾਂ ਆਪਣੇ ਹੱਥ 'ਚ ਹੈ ਨਾ।
ਹਾਂਜੀ, ਬਿਲਕੁਲ। ਇਹ ਇਹ ਵਾਕਈ ਬਹੁਤ ਅਸਰ ਪਾਉਣ ਵਾਲੀ ਕਹਾਣੀ ਹੈ। ਸਰੋਤ ਸ਼ੁਰੂ ਹੀ ਇੱਥੋਂ ਕਰਦਾ ਕਿ ਜ਼ਿੰਦਗੀ ਤਾਂ ਇੱਕ ਵਾਰ ਮਿਲਦੀ ਹੈ ਤੇ ਅਸਲ ਗੱਲ ਇਹ ਆ ਕਿ ਆਪਾਂ ਜਿਉਂਦੇ ਕਿਵੇਂ ਆ ਉਹਨੂੰ, ਖਾਸ ਕਰਕੇ ਜਦੋਂ ਮੁਸ਼ਕਲਾਂ ਹੋਣ। ਇਹ ਸਿਰਫ ਕਹਾਣੀ ਨਹੀਂ, ਇਹ ਤਾਂ ਬੰਦੇ ਦੇ ਜਜ਼ਬੇ ਦੀ ਮਤਲਬ ਇੱਕ ਮਿਸਾਲ ਹੈ।
ਹਾਂ, ਤੇ ਇਹੀ ਅੱਜ ਆਪਾਂ ਖੋਲ ਕੇ ਦੇਖਣਾ ਹੈ। ਆਪਾਂ ਇਸ ਕਹਾਣੀ ਦੇ ਅਲੱਗ-ਅਲੱਗ ਹਿੱਸੇ ਦੇਖਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਈ ਉਸ ਬੰਦੇ ਨੇ ਕੀ ਕੀਤਾ ਤੇ ਸਾਨੂੰ ਇਹਦੇ ਤੋਂ ਕੀ ਸਿੱਖਣ ਨੂੰ ਮਿਲਦਾ। ਅੱਛਾ, ਤਾਂ ਸ਼ੁਰੂ ਕਰੀਏ ਫਿਰ, ਦੇਖੀਏ ਕਹਾਣੀ ਸਾਨੂੰ ਕਿੱਥੇ ਲੈ ਕੇ ਜਾਂਦੀ ਹੈ।
ਚਲੋ ਜੀ, ਕਹਾਣੀ ਦੀ ਸ਼ੁਰੂਆਤ ਜਿਵੇਂ ਹੁੰਦੀ ਹੈ, ਉਹ ਬੜਾ ਅਮ, ਸਥਿਰ ਜਿਹਾ ਮਾਹੌਲ ਲੱਗਦਾ। ਸਭ ਠੀਕ ਠਾਕ, ਇੱਕ ਬੰਦਾ ਜਿਹਨੇ ਆਪਣੀ ਮਿਹਨਤ ਨਾਲ ਆਪਣਾ ਕੰਮ ਖੜਾ ਕੀਤਾ।
ਹਾਂ, ਕਹਾਣੀ ਦੱਸਦੀ ਹੈ ਕਿ ਉਹਦੀ ਆਪਣੀ ਡੇਅਰੀ ਸੀ, ਸਿਰਫ ਮਾਲਿਕ ਨਹੀਂ, ਆਪ ਕੰਮ ਕਰਦਾ ਸੀ, ਪਸ਼ੂਆਂ ਨੂੰ ਸਾਂਭਦਾ ਸੀ।
ਹਾਂਜੀ ਹਾਂਜੀ, ਖੁਦ।
ਤੇ ਕੰਮ ਵਧੀਆ ਚੱਲ ਰਿਹਾ ਸੀ, ਮੁਨਾਫਾ ਵੀ ਆ ਰਿਹਾ ਸੀ। ਇੱਕ ਤਰ੍ਹਾਂ ਨਾਲ ਪੂਰੀ ਮਿਹਨਤ ਦੀ ਤਸਵੀਰ ਹੈ, ਹੈ ਨਾ? ਬਈ ਬੰਦਾ ਜ਼ੀਰੋ ਤੋਂ ਉੱਠਿਆ, ਕੁਝ ਬਣਾਇਆ।
ਬਿਲਕੁਲ। ਤੇ ਇਹ ਜਿਹੜੀ ਸ਼ੁਰੂਆਤੀ ਕਾਮਯਾਬੀ ਹੈ ਨਾ, ਇਹ ਅਮ, ਜ਼ਰੂਰੀ ਹੈ ਕਿਉਂਕਿ ਇਹ ਇੱਕ ਕੀ ਕਹਿੰਦੇ ਆ, ਇੱਕ ਬੇਸਲਾਈਨ ਬਣਾ ਦਿੰਦੀ ਹੈ।
ਹੂੰ ਹੂੰ ਹੂੰ
ਫਿਰ ਜਦੋਂ ਹਾਲਾਤ ਬਦਲਦੇ ਆ ਤਾਂ ਉਹ ਹੋਰ ਵੀ ਜ਼ਿਆਦਾ ਮਤਲਬ ਨਾਟਕੀ ਲੱਗਦੇ ਨੇ।
ਹੂੰ
ਇਹ ਤੋਂ ਪਤਾ ਲੱਗਦਾ ਹੈ ਕਿ ਸਥਿਰਤਾ ਕੋਈ ਐਵੇਂ ਬੈਠੀ ਬਿਠਾਈ ਚੀਜ਼ ਨਹੀਂ ਹੁੰਦੀ, ਇਹਨੂੰ ਬਣਾਈ ਰੱਖਣਾ ਪੈਂਦਾ।
ਹੂੰ ਸਹੀ ਗੱਲ।
ਪਰ ਨਾਲ ਹੀ ਇਹ ਵੀ ਦੇਖੋ ਕਿ ਇਹ ਕਿੰਨੀ ਅ, ਕਮਜ਼ੋਰ ਹੋ ਸਕਦੀ ਹੈ।
ਹੂੰ
ਬਾਹਰੋਂ ਅੰਦਰੋਂ ਕੋਈ ਵੀ ਗੱਲ ਕਦੇ ਵੀ ਸਭ ਕੁਝ ਹਿਲਾ ਸਕਦੀ ਹੈ।
ਹੂੰ
ਤੇ ਇਹ ਸਿਰਫ ਇਸ ਕਹਾਣੀ ਦੀ ਗੱਲ ਨਹੀਂ, ਇਹ ਤਾਂ ਜ਼ਿੰਦਗੀ ਦਾ ਮਤਲਬ ਆਮ ਅਸੂਲ ਹੈ।
ਬਿਲਕੁਲ। ਤੇ ਫਿਰ ਜ਼ਿੰਦਗੀ ਅੱਗੇ ਵਧਦੀ ਹੈ ਕੁਦਰਤੀ ਤੌਰ ਤੇ।
ਹਾਂ।
ਉਹਦਾ ਵਿਆਹ ਹੁੰਦਾ, ਪਰਿਵਾਰ ਵੱਧਦਾ, ਇੱਕ ਸਾਲ 'ਚ ਪਹਿਲੀ ਧੀ ਹੋਈ, ਫਿਰ ਦੋ ਸਾਲ ਬਾਅਦ ਦੂਜੀ। ਇਹ ਤਾਂ ਖੁਸ਼ੀ ਦਾ ਟਾਈਮ ਹੋਣਾ ਚਾਹੀਦਾ ਹੈ, ਪਰ ਕਹਾਣੀ ਦੱਸਦੀ ਹੈ ਕਿ ਇੱਥੋਂ ਹੀ ਅਮ, ਔਕੜਾਂ ਸ਼ੁਰੂ ਹੋ ਗਈਆਂ। ਇਹ ਥੋੜਾ ਹੈਰਾਨ ਕਰਦਾ ਹੈ ਕਿਉਂਕਿ ਆਮ ਤੌਰ ਤੇ ਤਾਂ ਇਹ ਚੰਗਾ ਸਮਾਂ ਮੰਨਿਆ ਜਾਂਦਾ ਹੈ।
ਹਾਂ, ਇੱਥੇ ਕਹਾਣੀ 'ਚ ਮੋੜ ਆਉਂਦਾ ਹੈ। ਸਰੋਤ 'ਚ ਲਿਖਿਆ ਹੈ ਕਿ ਘਰ ਦੇ ਜੀਆਂ 'ਚ ਨਿੱਕੀਆਂ-ਨਿੱਕੀਆਂ ਗੱਲਾਂ ਤੇ ਅਣਬਣ ਸ਼ੁਰੂ ਹੋ ਗਈ, ਖਿੱਚ-ਖਿੱਚ।
ਦੇਖੋ, ਇਹ ਕੋਈ ਬਹੁਤ ਹੀ ਅਨੋਖੀ ਗੱਲ ਵੀ ਨਹੀਂ। ਨਵੀਆਂ ਜ਼ਿੰਮੇਵਾਰੀਆਂ, ਜਗ੍ਹਾ ਦੀ ਕਮੀ ਹੋ ਸਕਦੀ ਹੈ ਜਾਂ ਬਸ ਸੁਭਾਅ ਨਾ ਮਿਲਣੇ।
ਹਾਂ ਇਹਨਾਂ ਚੀਜ਼ਾਂ ਨਾਲ ਟੈਨਸ਼ਨ ਹੋ ਜਾਂਦੀ ਹੈ।
ਹਾਂ,
ਪਰ ਇੱਥੇ ਗੱਲ ਸਿਰਫ ਘਰ ਤੱਕ ਨਹੀਂ ਰਹਿੰਦੀ।
ਸਹੀ ਕਿਹਾ। ਇਸ ਸਭ ਦਾ ਅਸਰ ਸਿੱਧਾ ਉਹਦੇ ਕੰਮ ਤੇ ਪਿਆ। ਕਹਾਣੀ ਖਾਸ ਤੌਰ ਤੇ ਕਹਿੰਦੀ ਹੈ ਕਿ ਉਹਦਾ ਧਿਆਨ ਨਾ ਕੰਮ 'ਚ ਰਿਹਾ, ਨਾ ਘਰ 'ਚ ਰਿਹਾ। ਇਹ ਬਹੁਤ ਵੱਡਾ ਪੁਆਇੰਟ ਹੈ। ਜਦੋਂ ਧਿਆਨ ਵੰਡਿਆ ਜਾਵੇ ਤਾਂ ਨੁਕਸਾਨ ਦੋਵੇਂ ਪਾਸੇ ਹੁੰਦਾ।
ਹਾਂਜੀ, ਬਿਲਕੁਲ।
ਤੇ ਹੋਇਆ ਵੀ ਇਹੀ, ਕੰਮ ਧੰਦੇ 'ਚ ਘਾਟਾ ਪੈਣਾ ਸ਼ੁਰੂ ਹੋ ਗਿਆ ਤੇ ਫਿਰ ਗੱਲ ਹੋਰ ਵਿਗੜ ਗਈ। ਪਤਾ ਲੱਗਾ ਕਿ ਜਿਹੜੀ ਛੋਟੀ ਧੀ ਸੀ, ਉਹਦੀ ਸਿਹਤ ਠੀਕ ਨਹੀਂ ਰਹਿੰਦੀ।
ਹੂੰ
ਇਹ ਤਾਂ ਜਿਵੇਂ ਇੱਕ ਤੋਂ ਬਾਅਦ ਇੱਕ ਮੁਸੀਬਤਾਂ ਆ ਗਈਆਂ।
ਇੱਥੇ ਆਪਾਂ ਦੇਖਦੇ ਹਾਂ ਕਿ ਕਿਵੇਂ ਅਲੱਗ-ਅਲੱਗ ਮੁਸ਼ਕਿਲਾਂ ਇੱਕ ਦੂਜੇ ਨਾਲ ਜੁੜ ਜਾਂਦੀਆਂ ਨੇ ਤੇ ਹਾਲਾਤ ਨੂੰ ਹੋਰ ਮਤਲਬ ਗੰਭੀਰ ਬਣਾ ਦਿੰਦੀਆਂ ਨੇ। ਘਰ ਦਾ ਕਲੇਸ਼ ਦਿਮਾਗੀ ਸ਼ਾਂਤੀ ਖੋਹ ਲੈਂਦਾ। ਫਿਰ ਕੰਮ ਤੇ ਧਿਆਨ ਕਿੱਥੋਂ ਲੱਗਣਾ?
ਹੂੰ
ਕੰਮ 'ਚ ਘਾਟਾ ਪਿਆ, ਪੈਸੇ ਧੇਲੇ ਦੀ ਤੰਗੀ ਆਈ, ਉਹਦੇ ਨਾਲ ਘਰ ਦਾ ਮਾਹੌਲ ਹੋਰ ਖਰਾਬ। ਤੇ ਫਿਰ ਬੱਚੀ ਦੀ ਬਿਮਾਰੀ, ਉਹ ਤਾਂ ਸਭ ਤੋਂ ਵੱਡਾ ਭਾਵਨਾਤਮਕ ਬੋਝ। ਇਹ ਤਾਂ ਜਿਵੇਂ ਕਹਿੰਦੇ ਆ ਨਾ ਪਰਫੈਕਟ ਸਟਾਰਮ, ਉਹੋ ਜਿਹੀ ਹਾਲਤ ਬਣ ਗਈ। ਹਰ ਮੁਸ਼ਕਿਲ ਦੂਜੀ ਨੂੰ ਵਧਾ ਰਹੀ ਸੀ।
ਹਾਂਜੀ।
ਕਹਾਣੀ ਸ਼ਾਇਦ ਇਹੀ ਦੱਸਣਾ ਚਾਹੁੰਦੀ ਹੈ ਕਿ ਜ਼ਿੰਦਗੀ ਦੀਆਂ ਚੁਣੌਤੀਆਂ ਕਈ ਵਾਰ ਇਕੱਠੀਆਂ ਹੀ ਆਉਂਦੀਆਂ।
ਹਾਂ, ਇਹ ਸਥਿਤੀ ਦੀ ਗੰਭੀਰਤਾ ਦੱਸਦੀ ਹੈ। ਘਰ 'ਚ ਝਗੜੇ, ਕੰਮ ਖਤਮ ਹੋਣ ਤੇ ਬੱਚੀ ਬਿਮਾਰ, ਕੋਈ ਵੀ ਆਮ ਬੰਦਾ ਇਹੋ ਜਿਹੇ ਹਾਲਾਤ 'ਚ ਹੌਸਲਾ ਛੱਡ ਸਕਦਾ ਹੈ, ਪਰ ਇੱਥੇ ਇੱਥੇ ਕਹਾਣੀ ਇੱਕ ਵੱਖਰਾ ਮੋੜ ਲੈਂਦੀ ਹੈ। ਇਹੀ ਇਹਨੂੰ ਖਾਸ ਬਣਾਉਂਦਾ ਹੈ। ਸਰੋਤ ਇੱਕ ਬਹੁਤ ਸਾਧਾਰਨ ਪਰ ਅਮ, ਦਮਦਾਰ ਗੱਲ ਕਹਿੰਦਾ ਹੈ, ਪਰ ਉਸ ਆਦਮੀ ਨੇ ਹਿੰਮਤ ਨਹੀਂ ਹਾਰੀ। ਬਸ ਇਹ ਇੱਕ ਲਾਈਨ ਤੇ ਸਾਰੀ ਕਹਾਣੀ ਦਾ ਰੁਖ ਬਦਲ ਜਾਂਦਾ।
ਵਾਕਈ ਇਹ ਇੱਕ ਚੋਣ ਹੈ, ਇੱਕ ਫੈਸਲਾ। ਹਿੰਮਤ ਹਾਰਨੀ ਜਾਂ ਨਹੀਂ ਹਾਰਨੀ, ਇਹ ਆਪਣੇ ਤੇ ਹੁੰਦਾ, ਭਾਵੇਂ ਉਦੋਂ ਕਿੰਨਾ ਵੀ ਔਖਾ ਲੱਗੇ। ਇਹ ਉਹੀ ਗੱਲ ਹੈ, ਮਤਲਬ ਕੀ ਤੁਸੀਂ ਸੋਚਦੇ ਹੋ ਕਿ ਹਾਲਾਤ ਤੁਹਾਨੂੰ ਚਲਾ ਰਹੇ ਨੇ ਜਾਂ ਤੁਸੀਂ ਹਾਲਾਤਾਂ ਨੂੰ ਜਵਾਬ ਦੇ ਸਕਦੇ ਹੋ। ਉਹਨੇ ਦੂਜਾ ਰਾਹ ਚੁਣਿਆ।
ਤੇ ਉਹਨੇ ਸਿਰਫ ਦਿਮਾਗ 'ਚ ਨਹੀਂ ਸੋਚਿਆ, ਉਹਨੇ ਕਦਮ ਚੁੱਕੇ। ਕਹਾਣੀ ਦੱਸਦੀ ਹੈ ਕਿ ਸਭ ਤੋਂ ਪਹਿਲਾਂ ਉਹਨੇ ਆਪਣੀ ਧੀ ਦੇ ਇਲਾਜ ਨੂੰ ਪਹਿਲ ਦਿੱਤੀ ਤੇ ਇਹਦੇ ਲਈ ਉਹਨੇ ਆਪਣੀ ਡੇਅਰੀ ਵੇਚ ਦਿੱਤੀ। ਸੋਚੋ ਜ਼ਰਾ, ਜਿਹੜਾ ਕੰਮ ਉਹਨੇ ਐਨੇ ਸਾਲ ਲਾ ਕੇ ਬਣਾਇਆ ਸੀ, ਜਿਸ ਨਾਲ ਉਹਦੀ ਪਹਿਚਾਣ ਸੀ, ਉਹ ਵੇਚਤਾ। ਇਹ ਕਦਮ ਕੀ ਦੱਸਦਾ ਉਹਦੀਆਂ ਤਰਜੀਹਾਂ ਬਾਰੇ?
ਇਹ ਬਹੁਤ ਕੁਝ ਦੱਸਦਾ ਹੈ ਜੀ। ਪਹਿਲੀ ਗੱਲ ਤਾਂ ਸਾਫ਼ ਹੈ, ਪਰਿਵਾਰ, ਖਾਸ ਕਰਕੇ ਬੱਚੇ ਦੀ ਸਿਹਤ ਸਭ ਤੋਂ ਉੱਤੇ।
ਹੂੰ
ਦੂਜਾ ਇਹ ਦੱਸਦਾ ਹੈ ਕਿ ਉਹਨੂੰ ਹਾਲਾਤ ਦੀ ਗੰਭੀਰਤਾ ਦਾ ਪਤਾ ਸੀ ਤੇ ਵੱਡੇ ਫੈਸਲੇ ਲੈਣ ਤੋਂ ਝਿਜਕਿਆ ਨਹੀਂ।
ਹੂੰ
ਇਹ ਇੱਕ ਤਰ੍ਹਾਂ ਨਾਲ ਜਿਵੇਂ ਕਹਿੰਦੇ ਨੇ ਟ੍ਰਿਆਜ ਕਰਨਾ ਹੋਇਆ, ਸਭ ਤੋਂ ਜ਼ਰੂਰੀ ਲੋੜ ਪਹਿਲਾਂ ਪੂਰੀ ਕਰਨੀ, ਭਾਵੇਂ ਕੀਮਤ ਕੁਝ ਵੀ ਹੋਵੇ।
ਹੂੰ ਹੂੰ
ਤੇ ਤੀਜਾ, ਇਹਦੇ 'ਚ ਇੱਕ ਤਿਆਗ ਦੀ ਭਾਵਨਾ ਵੀ ਹੈ। ਸ਼ਾਇਦ ਉਹਦੇ ਨਾਲ ਘਰ ਦਾ ਮਾਹੌਲ ਸੁਧਰਨ 'ਚ ਵੀ ਮਦਦ ਮਿਲੀ ਹੋਵੇ।
ਇਹ ਵਧੀਆ ਨੁਕਤਾ ਚੁੱਕਿਆ ਤੁਸੀਂ ਕਿ ਇਸ ਫੈਸਲੇ ਦਾ ਘਰ ਦੇ ਮਾਹੌਲ ਤੇ ਕੀ ਅਸਰ ਹੋਇਆ ਹੋਣਾ। ਸਰੋਤ ਇਹ ਵੀ ਕਹਿੰਦਾ ਹੈ ਕਿ ਉਹਨੇ ਪਰਿਵਾਰ ਨੂੰ ਸਮਝਾਇਆ ਤੇ ਘਰ ਦਾ ਮਾਹੌਲ ਠੀਕ ਕੀਤਾ। ਹੁਣ ਕਹਿਣਾ ਤਾਂ ਸੌਖਾ, ਪਰ ਕਰਨਾ ਕਿੰਨਾ ਔਖਾ ਹੋਊ ਜਦੋਂ ਸਾਰੇ ਪਹਿਲਾਂ ਹੀ ਟੈਨਸ਼ਨ 'ਚ ਹੋਣ। ਕੀ ਕਹਾਣੀ ਦੱਸਦੀ ਹੈ ਕੁਝ ਕਿ ਉਹਨੇ ਕੀਤਾ ਕਿਵੇਂ?
ਨਹੀਂ, ਬਹੁਤੇ ਵੇਰਵੇ ਤਾਂ ਨਹੀਂ ਹੈਗੇ ਇਸ ਸਰੋਤ 'ਚ, ਪਰ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਹੋ ਸਕਦਾ ਜਦੋਂ ਉਹਨੇ ਇੰਨਾ ਵੱਡਾ ਕਦਮ ਚੁੱਕਿਆ ਡੇਅਰੀ ਵੇਚਣ ਦਾ, ਤਾਂ ਬਾਕੀ ਘਰਦਿਆਂ ਨੂੰ ਵੀ ਅਹਿਸਾਸ ਹੋਇਆ ਹੋਵੇ ਕਿ ਗੱਲ ਕਿੰਨੀ ਗੰਭੀਰ ਹੈ।
ਸ਼ਾਇਦ ਏਕਤਾ ਆ ਗਈ ਹੋਵੇ।
ਹਾਂ, ਸ਼ਾਇਦ ਏਕਤਾ ਆ ਗਈ ਹੋਵੇ, ਜਾਂ ਫਿਰ ਹੋ ਸਕਦਾ ਉਸ ਬੰਦੇ ਨੇ ਖੁਦ ਅੱਗੇ ਹੋ ਕੇ ਗੱਲਬਾਤ ਕੀਤੀ ਹੋਵੇ। ਹੋ ਸਕਦਾ ਆਪਣੀਆਂ ਗਲਤੀਆਂ ਵੀ ਮੰਨੀਆਂ ਹੋਣ, ਜਿੱਦਾਂ ਉਹ ਕੰਮ ਜਾਂ ਘਰ ਵੱਲ ਧਿਆਨ ਨਹੀਂ ਦੇ ਪਾ ਰਿਹਾ ਸੀ, ਤੇ ਕਿਹਾ ਹੋਵੇ ਵੀ ਹੁਣ ਨਵੇਂ ਸਿਰਿਓਂ ਸ਼ੁਰੂ ਕਰਦੇ ਹਾਂ।
ਹੂੰ
ਕਈ ਵਾਰ ਔਖੇ ਵੇਲੇ ਸਾਫ਼ ਤੇ ਇਮਾਨਦਾਰ ਗੱਲਬਾਤ ਹੀ ਮਾਹੌਲ ਬਦਲ ਦਿੰਦੀ ਹੈ।
ਤੇ ਇਹ ਤਾਂ ਸਿਰਫ ਸ਼ੁਰੂਆਤ ਸੀ ਉਹਦੀ ਲੜਾਈ ਦੀ। ਡੇਅਰੀ ਵਿਕ ਗਈ, ਉਹ ਵਿਹਲਾ ਹੋ ਗਿਆ, ਪਰ ਬੈਠਾ ਨਹੀਂ ਰਿਹਾ। ਲਿਖਿਆ ਕਿ ਉਹਨੇ ਪਰਿਵਾਰ ਪਾਲਣ ਲਈ ਦਿਹਾੜੀ ਕਰਨੀ ਸ਼ੁਰੂ ਕਰਤੀ, ਕਿਸੇ ਦੁਕਾਨ ਤੇ ਵੀ ਕੰਮ ਕੀਤਾ।
ਇਹ ਕਿੰਨਾ ਵੱਡਾ ਬਦਲਾਅ ਹੋਊਗਾ, ਹੈ ਨਾ? ਇੱਕ ਡੇਅਰੀ ਦੇ ਮਾਲਕ ਤੋਂ ਦਿਹਾੜੀਦਾਰ ਮਜ਼ਦੂਰ, ਇਹਦੇ ਲਈ ਕਿਹੋ ਜਿਹਾ ਮਨ ਚਾਹੀਦਾ ਹੈ?
ਇਹਦੇ ਲਈ ਅਮ, ਬਹੁਤ ਜ਼ਿਆਦਾ ਨਿਮਰਤਾ ਚਾਹੀਦੀ ਹੈ, ਲਚਕੀਲਾਪਣ ਤੇ ਦ੍ਰਿੜਤਾ।
ਹੂੰ ਹੂੰ
ਆਪਣੀ ਪੋਜੀਸ਼ਨ, ਆਪਣੀ ਮੈਂ, ਇਹ ਸਭ ਪਾਸੇ ਰੱਖ ਕੇ ਉਹ ਕੰਮ ਕਰਨਾ ਜੋ ਉਸ ਵੇਲੇ ਜ਼ਰੂਰੀ ਹੈ।
ਹੂੰ
ਇਹ ਉਹਦੇ ਮਜ਼ਬੂਤ ਕਿਰਦਾਰ ਦਾ ਸਬੂਤ ਹੈ।
ਹਾਂਜੀ
ਇਹ ਦੱਸਦਾ ਹੈ ਕਿ ਉਹਦੇ ਲਈ ਕੰਮ ਦੀ ਇੱਜ਼ਤ ਸੀ, ਭਾਵੇਂ ਕੋਈ ਵੀ ਕੰਮ ਹੋਵੇ।
ਹੂੰ
ਉਹ ਹਾਲਾਤਾਂ ਦਾ ਸ਼ਿਕਾਰ ਨਹੀਂ ਬਣਿਆ, ਸਗੋਂ ਉਹਨਾਂ ਮੁਤਾਬਿਕ ਢਲਿਆ ਤੇ ਅੱਗੇ ਵਧਣ ਦਾ ਰਾਹ ਲੱਭਿਆ।
ਹੂੰ
ਇਹ ਸਿਰਫ ਗੁਜ਼ਾਰਾ ਕਰਨਾ ਨਹੀਂ, ਇਹ ਤਾਂ ਸਰਗਰਮੀ ਨਾਲ ਹਾਲਾਤ ਦਾ ਮੁਕਾਬਲਾ ਕਰਨਾ ਹੋਇਆ।
ਕਹਾਣੀ 'ਚ ਇੱਕ ਹੋਰ ਗੱਲ ਆਉਂਦੀ ਹੈ, ਬੜੀ ਅਹਿਮ। ਲਿਖਿਆ ਹੈ ਕਿ ਉਹਨੇ ਕਦੇ ਵੀ ਚਿੰਤਾ ਨਹੀਂ ਕੀਤੀ, ਨਾ ਹੀ ਪਰਮਾਤਮਾ ਦਾ ਲੜ ਛੱਡਿਆ। ਇਹ ਸਿਰਫ ਧਾਰਮਿਕ ਗੱਲ ਲੱਗਦੀ ਹੈ ਜਾਂ ਇਹਦੇ 'ਚ ਕੋਈ ਹੋਰ ਡੂੰਘਾ ਮਤਲਬ ਵੀ ਹੈ, ਜਿਵੇਂ ਕੋਈ ਅੰਦਰੂਨੀ ਤਾਕਤ?
ਮੇਰੇ ਖਿਆਲ 'ਚ ਇਹ ਬਹੁਤ ਅਹਿਮ ਹੈ, ਵਿਸ਼ਵਾਸ, ਭਾਵੇਂ ਉਹ ਰੱਬ 'ਚ ਹੋਵੇ, ਆਪਣੇ ਆਪ 'ਚ ਹੋਵੇ ਜਾਂ ਆਉਣ ਵਾਲੇ ਚੰਗੇ ਵੇਲੇ 'ਚ। ਇਹ ਇੱਕ, ਕੀ ਕਹਿੰਦੇ, ਇੱਕ ਐਂਕਰ ਦਾ ਕੰਮ ਕਰਦਾ, ਔਖੇ ਵੇਲੇ ਸਹਾਰਾ ਦਿੰਦਾ।
ਹੂੰ
ਇਹ ਤੁਹਾਨੂੰ ਮਕਸਦ ਦਿੰਦਾ। ਚਿੰਤਾ ਨਾ ਕਰਨਾ ਸ਼ਾਇਦ ਇਹ ਨਹੀਂ ਕਿ ਉਹਨੂੰ ਫਿਕਰ ਨਹੀਂ ਸੀ, ਪਰ ਸ਼ਾਇਦ ਉਹਨੇ ਧਿਆਨ ਉਹਦੇ ਤੇ ਲਾਇਆ ਜੋ ਕਰ ਸਕਦਾ ਸੀ, ਬਜਾਏ ਉਹਦੇ ਜੋ ਉਹਦੇ ਵੱਸ 'ਚ ਨਹੀਂ ਸੀ।
ਸਹੀ ਗੱਲ।
ਤੇ ਪਰਮਾਤਮਾ ਦਾ ਲੜ ਨਾ ਛੱਡਣਾ ਸ਼ਾਇਦ ਇਹ ਉਹਨੂੰ ਅਹਿਸਾਸ ਕਰਾਉਂਦਾ ਸੀ ਕਿ ਉਹ ਇਕੱਲਾ ਨਹੀਂ ਹੈ, ਉਹਨੂੰ ਕਿਤੋਂ ਤਾਕਤ ਮਿਲ ਰਹੀ ਹੈ। ਇਹ ਮਨੋਵਿਗਿਆਨਿਕ ਤੌਰ ਤੇ ਬਹੁਤ ਤਾਕਤ ਦਿੰਦਾ ਹੋਊਗਾ, ਰੋਜ਼ ਦੀਆਂ ਮੁਸ਼ਕਲਾਂ ਨਾਲ ਲੜਨ ਦੀ ਹਿੰਮਤ ਦਿੰਦਾ ਹੋਊਗਾ।
ਤੇ ਸਾਰੀ ਮਿਹਨਤ ਦਾ, ਲਗਨ ਦਾ, ਵਿਸ਼ਵਾਸ ਦਾ, ਸਹੀ ਫੈਸਲਿਆਂ ਦਾ ਨਤੀਜਾ ਕੀ ਨਿਕਲਿਆ? ਕਹਾਣੀ ਦੱਸਦੀ ਹੈ ਕਿ ਹੌਲੀ-ਹੌਲੀ ਉਹਨੇ ਆਪਣੀ ਜ਼ਿੰਦਗੀ ਨੂੰ ਮੁੜ ਲੀਹ ਤੇ ਲਿਆਂਦਾ। ਇਹ ਹੌਲੀ-ਹੌਲੀ ਸ਼ਬਦ ਬਹੁਤ ਜ਼ਰੂਰੀ ਹੈ, ਹੈ ਨਾ? ਇਹ ਕੋਈ ਜਾਦੂ ਨਹੀਂ ਸੀ ਹੋਇਆ।
ਔਰ ਕੋਸ਼ਿਸ਼ ਹੁੰਦੀ ਹੈ, ਸਬਰ ਹੁੰਦਾ, ਛੋਟੀਆਂ-ਛੋਟੀਆਂ ਜਿੱਤਾਂ ਹੁੰਦੀਆਂ।
ਹਾਂ।
ਰਾਤੋਂ ਰਾਤ ਕੁਝ ਨਹੀਂ ਬਦਲਦਾ। ਇਹ ਹੌਲੀ-ਹੌਲੀ ਦੱਸਦਾ ਕਿ ਇਹ ਕਈ ਸਾਲਾਂ ਦੀ ਲੰਬੀ ਕਹਾਣੀ ਰਹੀ ਹੋਣੀ ਹੈ।
ਤੇ ਅਖੀਰ 'ਚ
ਕਹਾਣੀ ਬਹੁਤ ਪੋਜ਼ਿਟਿਵ ਨੋਟ ਤੇ ਖਤਮ ਹੁੰਦੀ ਹੈ। ਸਰੋਤ ਕਹਿੰਦਾ ਹੈ ਕਿ ਅੱਜ ਉਸ ਬੰਦੇ ਦਾ ਆਪਣਾ ਵੱਡਾ ਕਾਰੋਬਾਰ ਹੈ।
ਉਹ ਮੁੜ ਕੇ ਕਾਮਯਾਬੀ ਦੇ ਸਿਖਰ ਤੇ ਹੈ, ਪਰਿਵਾਰ ਖੁਸ਼ਹਾਲ ਹੈ। ਇੱਥੇ ਉਹ ਛੋਟੀ ਜਿਹੀ ਗੱਲ ਸੀ, ਸ਼ੁਰੂ 'ਚ ਦੋ ਧੀਆਂ ਦਾ ਜ਼ਿਕਰ ਸੀ, ਅਖੀਰ 'ਚ ਲਿਖਿਆ ਤਿੰਨੇ ਬੱਚੇ ਵਿਆਹ ਕੇ ਆਨੰਦਮਈ ਜੀਵਨ ਬਤੀਤ ਕਰ ਰਹੇ ਹਨ। ਖੈਰ, ਭਾਵੇਂ ਦੋ ਜਾਂ ਤਿੰਨ, ਪਰ ਵੱਡੀ ਗੱਲ ਤਾਂ ਇਹ ਹੈ ਕਿ ਪੂਰਾ ਪਰਿਵਾਰ ਹੁਣ ਸੈੱਟ ਹੈ, ਖੁਸ਼ ਹੈ।
ਹਾਂ, ਉਹ ਵੇਰਵੇ ਦਾ ਫਰਕ ਕਹਾਣੀ ਦੇ ਅਸਲ ਸੁਨੇਹੇ ਨੂੰ ਨਹੀਂ ਬਦਲਦਾ। ਮੁੱਖ ਗੱਲ ਤਾਂ ਇਹ ਹੀ ਹੈ ਕਿ ਉਹਦੀ ਲੰਬੀ ਤੇ ਔਖੀ ਲੜਾਈ ਦਾ ਫਲ ਮਿਲਿਆ। ਉਹਨੇ ਸਿਰਫ ਆਪਣੇ ਪੈਸੇ ਧੇਲੇ ਦੇ ਹਾਲਾਤ ਨਹੀਂ ਸੁਧਾਰੇ, ਸਗੋਂ ਇੱਕ ਖੁਸ਼ਹਾਲ ਪਰਿਵਾਰਕ ਜੀਵਨ ਵੀ ਬਣਾਇਆ। ਇਹ ਤਾਂ ਮਤਲਬ ਹਰ ਪੱਖੋਂ ਜਿੱਤ ਹੋਈ।
ਤਾਂ ਇਹ ਸਾਰੀ ਕਹਾਣੀ ਦਾ ਨਿਚੋੜ ਕੀ ਕੱਢੀਏ? ਜੇ ਕੁਝ ਮੁੱਖ ਸਬਕ ਦੇਖਣੇ ਹੋਣ, ਮੇਰੇ ਲਈ ਤਾਂ ਸਭ ਤੋਂ ਵੱਡਾ ਸਬਕ ਉਹੀ ਹੈ ਜੋ ਕਹਾਣੀ ਦੇ ਅਖੀਰ 'ਚ ਕਿਹਾ, ਹੌਸਲਾ ਰੱਖਣ ਦੀ ਗੱਲ।
ਸਹੀ ਗੱਲ।
ਸਭ ਤੋਂ ਪਹਿਲਾਂ ਤੇ ਜ਼ਰੂਰੀ ਸਬਕ ਤਾਂ ਉਮੀਦ ਦੀ ਤਾਕਤ ਹੈ। ਜਿਵੇਂ ਸਰੋਤ ਕਹਿੰਦਾ, ਹਰ ਹਨੇਰੇ ਤੋਂ ਬਾਅਦ ਸਵੇਰ ਜ਼ਰੂਰ ਹੁੰਦੀ ਹੈ। ਇਹ ਸਿਰਫ ਕਹਿਣ ਦੀ ਗੱਲ ਨਹੀਂ, ਇਸ ਕਹਾਣੀ 'ਚ ਇਹ ਸੱਚ ਸਾਬਿਤ ਹੋਈ।
ਹਾਂਜੀ।
ਦੂਜਾ ਸਬਕ ਹੈ ਕੰਮ ਕਰਨ ਦਾ, ਐਕਸ਼ਨ ਲੈਣ ਦਾ। ਉਹਨੇ ਸਿਰਫ ਉਮੀਦ ਲਾ ਕੇ ਨਹੀਂ ਬੈਠਾ ਰਿਹਾ, ਕੰਮ ਕੀਤਾ, ਫੈਸਲੇ ਲਏ, ਭਾਵੇਂ ਔਖੇ ਸੀ।
ਬਿਲਕੁਲ।
ਤੀਜਾ ਪਰਿਵਾਰ ਦੀ ਅਹਿਮੀਅਤ ਤੇ ਔਖੇ ਵੇਲੇ ਸਹੀ ਚੀਜ਼ ਨੂੰ ਪਹਿਲ ਦੇਣੀ। ਤੇ ਚੌਥਾ ਨਿਮਰਤਾ ਤੇ ਲਚਕੀਲਾਪਨ, ਹਾਲਾਤ ਮੁਤਾਬਿਕ ਆਪਣੇ ਆਪ ਨੂੰ ਬਦਲ ਲੈਣਾ।
ਇਹ ਸਾਰੇ ਨੁਕਤੇ ਵਾਕਈ ਬਹੁਤ ਅਹਿਮ ਨੇ। ਇਹ ਕਹਾਣੀ ਸਾਨੂੰ ਯਾਦ ਕਰਾਉਂਦੀ ਹੈ ਕਿ ਜ਼ਿੰਦਗੀ ਕਦੇ ਸਿੱਧੀ ਲਕੀਰ ਵਾਂਗ ਨਹੀਂ ਚੱਲਦੀ। ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅਸਲ ਪਰਖ ਤਾਂ ਔਖੇ ਵੇਲੇ ਹੁੰਦੀ ਹੈ ਕਿ ਆਪਾਂ ਟੁੱਟ ਜਾਂਦੇ ਹਾਂ ਜਾਂ ਹੋਰ ਮਜ਼ਬੂਤ ਹੋ ਕੇ ਨਿਕਲਦੇ ਹਾਂ।
ਦਰਅਸਲ ਤੇ ਇਹ ਸਿਰਫ ਮੁਸ਼ਕਲਾਂ ਤੇ ਕਾਬੂ ਪਾਉਣ ਦੀ ਕਹਾਣੀ ਨਹੀਂ, ਇਹ ਮੁੜ ਕੇ ਉੱਠਣ ਤੇ ਪਹਿਲਾਂ ਨਾਲੋਂ ਵੀ ਬਿਹਤਰ ਬਣਨ ਦੀ ਕਹਾਣੀ ਹੈ। ਉਹਨੇ ਸਿਰਫ ਆਪਣੀ ਪੁਰਾਣੀ ਥਾਂ ਵਾਪਸ ਨਹੀਂ ਲਈ, ਸਗੋਂ ਆਪਣਾ ਵੱਡਾ ਕਾਰੋਬਾਰ ਬਣਾਇਆ, ਸ਼ਾਇਦ ਪਹਿਲਾਂ ਨਾਲੋਂ ਵੀ ਵੱਡਾ।
ਹਾਂ, ਇਹ ਵੀ ਹੋ ਸਕਦਾ ਹੈ।
ਇਹ ਬੰਦੇ ਦੀ ਅੰਦਰਲੀ ਤਾਕਤ, ਜਿਹਨੂੰ ਰੈਜ਼ਿਲੀਅੰਸ ਕਹਿੰਦੇ ਆ, ਉਹਦੀ ਸ਼ਾਨਦਾਰ ਮਿਸਾਲ ਹੈ।
ਵਾਕਈ, ਜਿਵੇਂ ਸਰੋਤ ਦੇ ਆਖਰੀ ਸ਼ਬਦ ਨੇ, ਜਿਹੜਾ ਇਨਸਾਨ ਹਿੰਮਤ ਨਹੀਂ ਹਾਰਦਾ, ਉਹੀ ਇੱਕ ਦਿਨ ਸਭ ਤੋਂ ਉੱਚਾ ਖੜਾ ਹੁੰਦਾ ਹੈ। ਉਹ ਬਹੁਤ ਸ਼ਕਤੀਸ਼ਾਲੀ ਸੁਨੇਹਾ ਹੈਗਾ। ਇਹ ਕਹਾਣੀ ਸਿਰਫ ਇੱਕ ਬੰਦੇ ਦੀ ਜਿੱਤ ਨਹੀਂ, ਇਹ ਤਾਂ ਹਰ ਉਸ ਇਨਸਾਨ ਲਈ ਹੌਸਲਾ ਹੈ ਜੋ ਕਿਸੇ ਮੁਸ਼ਕਲ ਚੋਂ ਲੰਘ ਰਿਹਾ ਹੈ।
ਤੇ ਜਿਵੇਂ ਆਪਾਂ ਇਸ ਗੱਲਬਾਤ ਦੇ ਅਖੀਰ ਵੱਲ ਆ ਰਹੇ ਹਾਂ, ਇਹ ਕਹਾਣੀ ਇੱਕ ਹੋਰ ਅ, ਡੂੰਘਾ ਸਵਾਲ ਛੱਡ ਜਾਂਦੀ ਹੈ। ਦੇਖੋ, ਆਪਾਂ ਕਾਮਯਾਬੀ ਨੂੰ ਅਕਸਰ ਬਾਹਰਲੀਆਂ ਚੀਜ਼ਾਂ ਨਾਲ ਮਾਪਦੇ ਹਾਂ, ਪੈਸਾ, ਰੁਤਬਾ, ਕੰਮ ਧੰਦਾ। ਉਸ ਬੰਦੇ ਨੇ ਇਹ ਸਭ ਦੁਬਾਰਾ ਹਾਸਲ ਕਰ ਲਿਆ।
ਹਾਂਜੀ।
ਪਰ ਕੀ ਅਸਲ ਕਾਮਯਾਬੀ ਸਿਰਫ ਇਹੀ ਸੀ, ਜਾਂ ਅਸਲ ਕਾਮਯਾਬੀ ਉਹਦੀ ਅੰਦਰਲੀ ਯਾਤਰਾ ਸੀ, ਉਹਦੀ ਹਿੰਮਤ, ਪਰਿਵਾਰ ਲਈ ਉਹਦਾ ਪਿਆਰ, ਉਹਦੀ ਨਿਮਰਤਾ, ਔਖੇ ਹਾਲਾਤਾਂ 'ਚ ਉਹਦਾ ਵਿਸ਼ਵਾਸ ਬਣਾਈ ਰੱਖਣਾ?
ਹੂੰ, ਸੋਚਣ ਵਾਲੀ ਗੱਲ ਹੈ।
ਸ਼ਾਇਦ ਇਸ ਕਹਾਣੀ ਨੂੰ ਦੇਖ ਕੇ ਸਾਨੂੰ ਕਾਮਯਾਬੀ ਦੀ ਪਰਿਭਾਸ਼ਾ ਤੇ ਦੁਬਾਰਾ ਸੋਚਣਾ ਚਾਹੀਦਾ ਹੈ। ਹੋ ਸਕਦਾ ਹੈ ਅਸਲ ਕਾਮਯਾਬੀ ਇਸ ਗੱਲ 'ਚ ਹੋਵੇ ਕਿ ਆਪਾਂ ਮੁਸ਼ਕਿਲਾਂ 'ਚੋਂ ਲੰਘਦੇ ਕਿਵੇਂ ਹਾਂ ਤੇ ਉਸ ਦੌਰਾਨ ਆਪਾਂ ਬਣਦੇ ਕੀ ਹਾਂ, ਨਾ ਕਿ ਸਿਰਫ ਇਸ ਗੱਲ 'ਚ ਕਿ ਆਪਾਂ ਹਾਸਲ ਕੀ ਕਰਦੇ ਹਾਂ। ਇਹ ਇੱਕ ਮਤਲਬ ਸੋਚਣ ਲਈ ਨੁਕਤਾ ਹੈਗਾ।